Indian National Congress Bhagwant Mann ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ, ਸੋਨੀਆ ਗਾਂਧੀ ਜਿੰਦਾਬਾਦ, ਪ੍ਰਿਯੰਕਾ ਗਾਂਧੀ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ, ਰਾਹੁਲ ਗਾਂਧੀ।
ਕਾਂਗਰਸ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ, ਰਾਹੁਲ ਬਣੋ, ਹਮ ਤੁਹਾਰੇ ਸਾਥ ਹੈ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ। ਭਗਵੰਤ ਮਾਨ ਜੀ, ਆਪਣੀ ਪੱਦੀ ਸ਼ਬਦਾਵਲੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਗਵੰਤ ਮਾਨ ਜੀ, ਆਪਣੀ ਪੱਦੀ ਸ਼ਬਦਾਵਲੀ ਵੀ ਮਾਫੀ ਮੰਗੋ, ਮਾਫੀ ਮੰਗੋ, ਮਾਫੀ ਮੰਗੋ।
ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਸੀ ਡਿਪਾਰਟਮੈਂਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਲਾਕ ਕਾਂਗਰਸ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜ਼ਿਲ੍ਹਾ ਮਹਿਲਾ ਕਾਂਗਰਸ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਕੇਰੀਆਂ ਦੀ ਸਮੁੱਚੀ ਕਾਂਗਰਸ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਮੁਰਦਾ
ਗਾਂਧੀ ਪਰਿਵਾਰ ਤੇ ਗਲਤ ਟਿੱਪਣੀ ਕਰਨ ਦੇ ਕਾਂਗਰਸ ਵਿੱਚ ਭਾਰੀ ਰੋਸ। ਅੱਜ ਮੁਕੇਰੀਆਂ ਵਿਖੇ ਹਾਜੀਪੁਰ ਚੌਂਕ ਵਿੱਚ ਭਗਵੰਤ ਮਾਨ ਵੱਲੋਂ ਗਲਤ ਸ਼ਬਦ ਵਰਤਣ ਤੇ ਕਾਂਗਰਸੀਆਂ ਵੱਲੋਂ ਫੂਕਿਆ ਗਿਆ ਭਗਵੰਤ ਮਾਨ ਦਾ ਪੁਤਲਾ। ਇਹ ਪੁਤਲਾ ਮਹਿਲਾ ਕਾਂਗਰਸ ਜ਼ਿਲ੍ਹਾ ਪ੍ਰਧਾਨ ਹਰਮਿੰਦਰ ਕੌਰ ਦੀ ਰੇਖ ਦੇਖ ਵਿੱਚ ਫੂਕਿਆ ਗਿਆ ਅਤੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਸੀਨੀਅਰ ਕਾਂਗਰਸੀ ਨੇਤਾ ਤਰਸੇਮ ਮਨਹਾਸ, ਅਸ਼ਵਨੀ ਸਰਪੰਚ, ਸ਼ਮਸ਼ੇਰ ਸਿੰਘ ਸ਼ੇਰਾ, ਮੱਖਣ ਸਿੰਘ, ਡਾਕਟਰ ਰਕੇਸ਼ ਕੁਮਾਰ ਬਿੱਟੂ, ਸੀਨੀਅਰ ਨੇਤਾ ਕਮਲ ਖੋਸਲਾ, ਸਚਨ ਸਮਿਆਲ, ਕਸ਼ਮੀਰ ਸਿੰਘ, ਹਰਪਾਲ ਪਾਲੀ, ਮੋਹਨ ਲਾਲ ਤੱਖੀ, ਸਿਖਾ ਮੈਡਮ ਅਤੇ ਸਮੁੱਚੀ ਕਾਂਗਰਸ ਲੀਡਰ ਹਾਜ਼ਰ ਸੀ।
ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ। ਲੱਗੀ ਲੱਗੀ ਲੱਗੀ।
ਹਾਂਜੀ।
ਇਹ ਕੀ ਹੋਇਆ?
ਕੋਈ ਨਹੀਂ, ਪਹਿਲੇ ਕਾਂਗਰਸ ਦਾ ਦੇ।
ਭਗਵੰਤ ਮਾਨ ਸਰਕਾਰ ਭਗਵੰਤ ਮਾਨ ਸਰਕਾਰ।
ਸਾਥੀਓ ਨਮ- ਨਮਸਕਾਰ। ਮੈਂ ਕਮਲ ਖੋਸਲਾ, ਸਟੇਟ ਕੋਆਰਡੀਨੇਟਰ ਪੀਪੀਸੀਸੀ। ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਸ ਰੋਸ ਪ੍ਰਦਰਸ਼ਨ ਦੇ ਵਿੱਚ ਮੁਕੇਰੀਆਂ ਦੀ ਸਮੁੱਚੀ ਕਾਂਗਰਸ, ਜੋ ਕਿ ਮਹਿਲਾ ਕਾਂਗਰਸ, ਜ਼ਿਲ੍ਹਾ ਮਹਿਲਾ ਕਾਂਗਰਸ, ਉਹਨਾਂ ਦੇ ਸੱਦੇ ਉੱਤੇ ਜਿੰਨੇ ਸਮੁੱਚੇ ਵਿੰਗ ਹੈਗੇ ਨੇ ਕਾਂਗਰਸ ਦੇ, ਸਾਰਿਆਂ ਦੇ ਸੱਦੇ ਉੱਤੇ ਅੱਜ ਇਸ ਕਰਕੇ ਇਕੱਠੀ ਹੋਈ ਹੈ ਇਹ ਕਾਂਗਰਸ ਇੱਥੇ ਕਿ ਭਗਵੰਤ ਮਾਨ, ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਨੇ ਰਾਹੁਲ ਜੀ ਬਾਰੇ ਟਿੱਪਣੀ ਕੀਤੀ ਆ ਕਿ ਲੀਡਰਸ਼ਿਪ ਇਹਨਾਂ ਦੇ ਡੀਐਨਏ 'ਚ ਹੈ ਨਹੀਂ ਤੇ ਇਹਨਾਂ ਨੂੰ ਐਜ਼ ਅ ਲੀਡਰ ਕਿਸੇ ਨੇ ਲਾਂਚ ਨਹੀਂ ਕੀਤਾ। ਸਾਥੀਓ, ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਰਾਹੁਲ ਗਾਂਧੀ ਜੀ ਦਾ ਸਮੁੱਚਾ ਪਰਿਵਾਰ, ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਮਾਨਯੋਗ ਇੰਦਰਾ ਗਾਂਧੀ ਜੀ, ਮਾਨਯੋਗ ਜਵਾਹਰ ਲਾਲ ਨਹਿਰੂ ਜੀ ਤੋਂ ਲੈ ਕੇ ਇੰਡੀਆ ਦੇ ਉੱਤੇ ਅਗਰ ਲੋਕਾਂ ਨੂੰ ਇਹਨਾਂ ਤੇ ਭਰੋਸਾ ਸੀ ਤੇ ਉਹਨਾਂ ਨੇ ਸੱਤਾ ਦੇ ਵਿੱਚ ਇਹਨਾਂ ਨੂੰ ਰੱਖਿਆ, ਇਹਨਾਂ ਦੇ ਪਰਿਵਾਰ ਨੂੰ। ਲੇਕਿਨ ਅਸੀਂ ਇਹ ਨਹੀਂ ਕਹਿੰਦੇ ਕਿ ਪਰਿਵਾਰਵਾਦ। ਅੱਜ ਰਾਹੁਲ ਗਾਂਧੀ ਜੀ ਨੇ ਆਪਣੇ ਅੰਦਰ ਉਹ ਗੁਣ ਪੈਦਾ ਕਰ ਲਏ ਆ ਜਿਹੜੇ ਸ਼ਾਇਦ ਵਿਸ਼ਵ ਦੇ ਕਿਸੇ ਲੀਡਰ 'ਚ ਗਿਣਵੇਂ ਹੀ ਮਿਲਦੇ ਆ। ਤੇ ਫਿਰ ਇਦਾਂ ਦੇ ਲੋਕ ਜਿਹੜੇ ਕਮੇਡੀਅਨ ਆ, ਆਪ ਖੁਦ ਤੇ ਬਾਂਦਰੀ ਵਾਲਾ ਨਾਚ ਨਚਾ ਕੇ ਲੋਕਾਂ ਨੂੰ ਮਖੌਲ ਕਰਕੇ ਤੁਸੀਂ ਰਾਜ ਕਰ ਰਹੇ ਹੋ ਤੇ ਦੂਸਰੇ ਤੇ ਟਿੱਪਣੀ ਕਰ ਰਹੇ ਹੋ। ਤੁਹਾਡਾ ਤੇ ਉਹਨਾਂ ਦਾ ਕੰਪੈਰੀਜ਼ਨ ਹੀ ਕੋਈ ਨਹੀਂ। ਤੁਹਾਡੀ ਜ਼ਬਾਨ ਤੋਂ ਉਹਨਾਂ ਦੇ ਪ੍ਰਤੀ ਕੋਈ ਵੀ ਇਦਾਂ ਦਾ ਸ਼ਬਦ ਕਹਿਣਾ ਮੈਨੂੰ ਲੱਗਦਾ ਜੱਚਦਾ ਹੀ ਨਹੀਂ, ਕਿਉਂਕਿ ਤੁਸੀਂ ਖੁਦ ਲੀਡਰ ਨਹੀਂ ਹੈਗੇ, ਤੁਹਾਡੀ ਲਾਂਚਿੰਗ ਨਹੀਂ ਹੋਈ। ਇਹ ਬਾਂਦਰੀ ਵਾਲਾ ਖੇਡ ਆ ਤੁਹਾਡਾ ਕਿ ਉਹਦੀ ਰੱਸੀ ਟਪਾਈ ਜਾਓ, ਲੋਕਾਂ ਨੂੰ ਹਸਾਈ ਜਾਓ ਤੇ ਨਾਚ ਨਚਾਈ ਜਾਓ। ਸਾਥੀਓ, ਇਹ ਲੀਡਰਸ਼ਿਪ, ਇਹ ਰਾਜਨੀਤੀ ਨਹੀਂ ਚੱਲਣੀ। ਇਸ ਕਰਕੇ ਅਸੀਂ ਭਗਵੰਤ ਮਾਨ ਦਾ ਡਟ ਕੇ ਵਿਰੋਧ ਕਰਦੇ ਹਾਂ। ਆਪਣੀ ਸ਼ਬਦਾਵਲੀ ਵਾਪਸ ਲਏ, ਨਹੀਂ ਤਾਂ ਇਹ ਸੰਘਰਸ਼ ਜਿਹੜਾ ਉਹ ਹੋਰ ਵੀ ਤਿੱਖਾ ਹੋਏਗਾ।
ਮੈਂ ਤਰਸੇਮ ਮਿਨਾਸ, ਮੁਕੇਰੀਆਂ ਦੀ ਸਮੁੱਚੀ ਕਾਂਗਰਸ, ਮਹਿਲਾ ਕਾਂਗਰਸ ਦੇ ਪ੍ਰਧਾਨ ਸਾਡੇ ਡਿਸਟ੍ਰਿਕਟ ਦੇ, ਅੱਜ ਬੜੇ ਦੁੱਖ ਦੇ ਨਾਲ ਕਹਿ ਰਹੇ ਹਾਂ, ਇੱਕ ਸਾਡੇ ਪੰਜਾਬ ਦੀ ਨੁਮਾਇੰਦਗੀ ਕਰਨ ਵਾਲੇ ਮੁੱਖ ਮੰਤਰੀ ਪੰਜਾਬ ਦੇ ਇੱਕ ਕਹਿਣੇ 'ਚ ਸ਼ੋਭਾ ਦੀ ਗੱਲ ਨਹੀਂ ਆਉਂਦੀਗੀ। ਸਰਦਾਰ ਭਗਵੰਤ ਸਿੰਘ ਮਾਨ ਜੀ, ਤੁਸੀਂ ਅਗਰ ਸਰਦਾਰ ਭਗਵੰਤ ਮਾਨ ਸਿੰਘ ਹੋ ਕੇ ਅਗਰ ਗਲਤ ਟਿੱਪਣੀ ਕਰੋ ਤੇ ਲੋਕਾਂ ਨੂੰ ਮਨਜ਼ੂਰ ਹੈ, ਪਰ ਤੁਸੀਂ ਇੱਕ ਚੀਫ ਮਿਨਿਸਟਰ ਹੁੰਦਿਆਂ ਹੋਇਆਂ ਪੰਜਾਬ ਦੇ ਵਿੱਚ ਇੱਕ ਬੜੀ ਘਟੀਆ ਸ਼ਬਦਬਾਣੀ ਰਾਹੁਲ ਗਾਂਧੀ ਦੇ ਪ੍ਰਤੀ ਕੀਤੀ ਹੈ ਔਰ ਇਹ ਸਮੁੱਚਾ ਹਿੰਦੁਸਤਾਨ, ਸਮੁੱਚਾ ਕਾਂਗਰਸ ਪਾਰਟੀ ਮੁਕੇਰੀਆਂ ਦੀ ਤੁਹਾਡਾ ਵਿਰੋਧ ਕਰਦੀ ਹੈ ਔਰ ਤੁਹਾਡਾ ਪੁਤਲਾ ਵੀ ਫੂਕਦੀ ਹੈ। ਇਸ ਕਰਕੇ ਤੁਸੀਂ ਜੋ ਗੱਲ ਕਹੀ ਹੈ ਤੇ ਇੱਕ ਲੀਡਰਸ਼ਿਪ ਨਹੀਂ ਉਹਦੇ ਚ ਕੁਆਲਿਟੀ। ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ, ਲੀਡਰਸ਼ਿਪ ਤੁਸੀਂ ਕਿਹਨੂੰ ਕਹਿੰਦੇ ਹੋ?
ਉਹ ਪੰਜ ਵਾਰੀ ਲੋਕ ਸਭਾ ਦੇ ਮੈਂਬਰ ਪਾਰਲੀਮੈਂਟ ਰਹੇ, ਉਹ ਹਿੰਦੁਸਤਾਨ ਦੇ ਆਪੋਜੀਸ਼ਨ ਦੇ ਲੀਡਰ ਹੈਗੇ। ਤੁਸੀਂ ਲੀਡਰ ਕਿਹਨੂੰ ਸਮਝਦੇ ਹੋ? ਅਗਰ ਉਹ ਚਾਹੁੰਦੇ ਪ੍ਰਧਾਨ ਮੰਤਰੀ ਨੂੰ ਸਿਰਫ ਤੁਸੀਂ ਲੀਡਰ ਸਮਝਦੇ ਹੋ, ਮੈਂ ਨਹੀਂ ਸਮਝਦਾ ਇਸ ਗੱਲ ਨੂੰ। ਅਗਰ ਰਾਹੁਲ ਗਾਂਧੀ ਜੀ ਨੇ ਪ੍ਰਧਾਨ ਮੰਤਰੀ ਬਣਨਾ ਹੁੰਦਾ ਤੇ ਮੈਂ ਸਮਝਣਾ ਜਦੋਂ ਸਰਦਾਰ ਮਨਮੋਹਨ ਸਿੰਘ ਦੀ ਸਰਕਾਰ ਸੀਗੀ ਉਦੋਂ ਅਗਰ ਉਹ ਚਾਹੁੰਦੇ ਤੇ ਪ੍ਰਧਾਨ ਮੰਤਰੀ ਬਣ ਸਕਦੇ ਸੀ, ਪਰ ਨਹੀਂ, ਉਹਨਾਂ 'ਚ ਲਾਲਚ ਨਹੀਂ ਕੁਰਸੀ ਦਾ, ਉਹਨਾਂ ਦਾ ਪਿਆਰ ਹਿੰਦੁਸਤਾਨੀਆਂ ਦੇ ਨਾਲ ਹੈ, ਹਿੰਦੁਸਤਾਨ ਦੀ ਸੇਵਾ ਕਰਨ ਦੇ ਨਾਲ ਪਿਆਰ ਹੈ। ਮਾਨ ਸਾਹਿਬ, ਬੜਾ ਦੁੱਖ ਲੱਗ ਰਿਹਾ ਅੱਜ। ਮੈਂ ਇੱਕ ਛੋਟੇ ਵਰਕਰ, ਅਸੀਂ ਤੁਹਾਨੂੰ ਇੱਕ ਸਲਾਹ ਦੇ ਰਹੇ ਹਾਂ, ਅਗਰ ਯਾਰ ਕੋਈ ਛੋਟੇ ਬੱਚੇ ਜਾਂ ਪਰਿਵਾਰ ਦੇ ਲੋਕ ਆਪਣੇ ਮਾਮਿਆਂ ਦੇ ਘਰ ਜਾਂਦੇ ਆ ਤੇ ਤੁਸੀਂ ਉਹਨਾਂ ਦਾ ਮਜ਼ਾਕ ਉਡਾਉਂਦੇ ਹੋ, ਮੈਨੂੰ ਦੁੱਖ ਲੱਗ ਰਿਹਾ ਅੱਜ। ਅਗਰ ਮੈਂ ਕਹਿਣਾ ਨਹੀਂ ਚਾਹੁੰਦਾ, ਤੁਸੀਂ ਖੁਸ਼ੀਆਂ ਬੇਟੀ ਦੀ ਮਨਾ ਰਹੇ ਹੋ, ਬਹੁਤ ਚੰਗੀ ਗੱਲ ਹੈ, ਅਸੀਂ ਸਤਿਕਾਰ ਕਰਨੇ ਆ, ਪਰ ਜੇ ਅਸੀਂ ਕੋਈ ਸ਼ਬਦ ਬਾਣੀ ਕਾਂਗਰਸ ਦੇ ਪਰਿਵਾਰ ਦੇ ਮੈਂਬਰ ਇਦਾਂ ਦੀ ਗਲਤ ਗੱਲ ਕਹੀਏ ਤੇ ਤੁਹਾਨੂੰ ਕੀ ਮਹਿਸੂਸ ਹੋਏਗਾ? ਪਰ ਨਹੀਂ, ਸਾਡੀ ਸੋਚ ਆਪ ਆਦਮੀ ਵਾਲੀ ਨਹੀਂ ਹੈ, ਆਪ ਪਾਰਟੀ ਵਾਲੀ ਨਹੀਂ ਹੈ, ਸਾਡੀ ਸੋਚ ਦੇਸ਼ ਵਾਸਤੇ ਹੈ, ਅਸੀਂ ਦੇਸ਼ ਦੇ ਹਿੱਤ ਵਿੱਚ ਗੱਲ ਕਰਾਂਗੇ। ਸੋ ਮੈਂ ਤੁਹਾਡੇ ਅੱਗੇ ਨਿਰਮਤਾ ਸਹਿਤ ਬੇਨਤੀ ਕਰਾਂਗਾ, ਨਾ ਇਦਾਂ ਦੀਆਂ ਗੱਲਾਂ ਕਰੋ। ਜੇ ਅਸੀਂ ਗੱਲਾਂ ਕਰਨੀਆਂ ਚਾਹੀਏ, ਸਾਡੇ ਕੋਲ ਬਹੁਤ ਵੱਡੀਆਂ ਗੱਲਾਂ ਹੈ। ਅੱਜ ਤੁਸੀਂ ਸ਼ਰਮਨਾਕ ਕੀਤਾ ਹੈ ਇਸ ਪੰਜਾਬ ਨੂੰ। ਤੁਹਾਨੂੰ ਯਾਦ ਹੈ, ਜੇ ਅਸੀਂ ਗੱਲ ਕਰੀਏ, ਮੈਂ ਕਰਨਾ ਨਹੀਂ ਚਾਹੁੰਦਾ, ਤੁਹਾਨੂੰ ਜਹਾਜ਼ ਤੋਂ ਲਾਤਾ ਸੀਗਾ ਵਿਦੇਸ਼ਾਂ ਦੇ ਵਿੱਚ, ਪਰ ਨਹੀਂ, ਅਸੀਂ ਨਹੀਂ ਚਾਹੁੰਦੇ। ਤੁਸੀਂ ਸਾਡੇ ਮੁੱਖ ਮੰਤਰੀ ਹੋ, ਮੁੱਖ ਮੰਤਰੀ ਵਾਲੀ ਗੱਲ ਕਰੋ ਤਾਂ ਕਿ ਤੁਸੀਂ ਪੰਜਾਬ ਦੀ ਤਰੱਕੀ ਕਰ ਸਕੋ।
ਮੈਂ ਹਰਮਿੰਦਰ ਕੌਰ, ਡਿਸਟ੍ਰਿਕਟ ਪ੍ਰੈਜ਼ੀਡੈਂਟ ਮਹਿਲਾ ਕਾਂਗਰਸ ਹੁਸ਼ਿਆਰਪੁਰ। ਅੱਜ ਅਸੀਂ ਆਪਣੇ ਸ਼ਹਿਰ ਮੁਕੇਰੀਆਂ ਦੀ ਪੂਰੀ ਸਮੁੱਚੀ ਕਾਂਗਰਸ ਇਕੱਠੇ ਹੋਏ ਹਾਂ। ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਆ ਕਿ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੋ ਸੀਐਮ ਨੇ, ਉਹਨਾਂ ਨੇ ਬਹੁਤ ਅਪਸ਼ਬਦ ਬੋਲੇ ਆ ਰਾਹੁਲ ਗਾਂਧੀ ਜੀ ਲਈ, ਜੋ ਕਿ ਬੋਲਣ ਦੇ ਲਾਇਕ ਨਹੀਂ ਸੀ। ਮੇਰਾ ਉਹਨਾਂ ਨੂੰ ਪੁੱਛਣਾ ਇਹ ਆ ਕਿ ਭਗਵੰਤ ਮਾਨ ਜੀ, ਅਗਰ ਕੋਈ ਬੱਚਾ ਆਪਣੇ ਨਾਨਕਿਆਂ ਦੇ ਜਾ ਰਿਹਾ ਆ, ਦਾਦਕਿਆਂ ਦੇ ਜਾ ਰਿਹਾ ਆ, ਤੁਸੀਂ ਰਿਸ਼ਤੇਦਾਰੀ ਨੂੰ ਕਿਸ ਤਰ੍ਹਾਂ ਖਤਮ ਕਰ ਸਕਦੇ ਹੋ? ਤੁਸੀਂ ਵੀ ਪੰਜਾਬ ਦੇ ਜੰਮਪਲ ਹੋ। ਸਾਡੇ ਕਲਚਰ ਦੇ ਵਿੱਚ ਇਹ ਨਹੀਂ ਆ ਕਿ ਅਸੀਂ ਕਿਸੇ ਨੂੰ ਵੀ ਮਾੜਾ ਬੋਲ ਲਈਏ, ਪਰ ਤੁਸੀਂ ਇਹ ਗੱਲ ਕਹਿ ਕੇ ਉਹਨਾਂ ਦਾ ਮਜ਼ਾਕ ਉਡਾਇਆ ਕਿ ਉਹ ਨਾਨਕਿਆਂ ਦੇ ਚਲੇ ਜਾਂਦੇ ਆ, ਉਹ ਲਾਂਚ ਨਹੀਂ ਹੋਏ ਅਜੇ। ਮੈਂ ਉਹਨਾਂ ਤੋਂ ਇਹ ਪੁੱਛਣਾ ਚਾਹੁੰਦੀ, ਭਗਵੰਤ ਮਾਨ ਜੀ, ਲਾਂਚਿੰਗ ਕਿਸ ਤਰ੍ਹਾਂ ਦੀ ਹੁੰਦੀ ਹੈ? ਮੈਂ ਨਹੀਂ ਤੁਹਾਨੂੰ ਅਪਸ਼ਬਦ ਬੋਲਣਾ ਚਾਹੁੰਦੀ, ਪਰ ਫਿਰ ਵੀ ਜੋ ਤੁਹਾਡੇ ਹਾਲਾਤ ਨੇ, ਤੁਸੀਂ ਸੀਐਮ ਦੇ ਕਾਬਲ ਨਹੀਂ ਸੀ। ਤੁਸੀਂ ਸੀਐਮ ਕਿਸ ਤਰ੍ਹਾਂ ਲਾਂਚ ਹੋ ਗਏ? ਰਾਹੁਲ ਗਾਂਧੀ 'ਚ ਜੋ ਕੁਆਲਿਟੀਜ਼ ਨੇ, ਜੋ ਉਹਨਾਂ ਦੀ ਫੈਮਿਲੀ ਦਾ ਤਿਆਗ ਹੈ ਸਾਡੀ ਪਾਰਟੀ ਵਾਸਤੇ, ਉਹਨਾਂ ਦੀ ਦੇਣ ਕੋਈ ਦੇ ਨਹੀਂ ਸਕਦਾ। ਇਸ ਕਰਕੇ ਮੇਰੀ ਸਿਰਫ ਨਿਮਰਤਾ ਸਹਿਤ ਬੇਨਤੀ ਆ ਭਗਵੰਤ ਮਾਨ ਜੀ ਨੂੰ ਕਿ ਤੁਸੀਂ ਜੋ ਵੀ ਅਪਸ਼ਬਦ ਬੋਲੇ ਨੇ ਰਾਹੁਲ ਗਾਂਧੀ ਜੀ ਲਈ, ਉਹਨਾਂ ਤੋਂ ਤੁਸੀਂ ਮਾਫੀ ਮੰਗੋ। ਅਗਰ ਤੁਸੀਂ ਆਪਣੇ ਸ਼ਬਦ ਵਾਪਸ ਨਹੀਂ ਲਏ, ਅਸੀਂ ਜਿਹੜਾ ਸਾਡਾ ਇਹ ਅੱਜ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਅਸੀਂ ਯੁੱਧ ਸਤਰ ਤੇ ਜਾਰੀ ਰੱਖਾਂਗੇ ਅੱਗੇ ਤੋਂ। ਆਪਣਾ ਤੁਸੀਂ ਇਸ ਗੱਲ ਦੀ ਮਾਫੀ ਮੰਗੋ। ਧੰਨਵਾਦ।